ਬਹੁਤ ਵਧੀਆ ਫਿਲਮ ਹੈ ਜੀ,
ਦੇਖਣੀ ਚਾਹੀਦੀ ਫੈਮਿਲੀ ਨੂੰ।
ਬਹੁਤ ਸੋਹਣੀ ਮੂਵੀ ਹੈ ਜੀ।
ਬਹੁਤ ਵਧੀਆ ਮੂਵੀ ਹੈ ਜੀ।
ਨੈਚੁਰਲ ਜਿਹਾ ਆਰਟ ਹੈ, ਸੋਹਣੀ ਮੂਵੀ ਹੈ, ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੋਈ ਮੂਵੀ ਹੈ।
ਇਹ ਮੁਹੱਬਤ ਦੇ ਦੰਗੇ ਦਾ ਪੈਗਾਮ ਦਿੰਦੀ ਫਿਲਮ ਆ ਤੇ ਸਾਰਿਆਂ ਨੂੰ ਵੇਖਣੀ ਚਾਹੀਦੀ ਹੈ।
ਲੜਕੀ ਜਿਹੜੀ ਆਪਣੀ ਹੀਰੋਇਨ ਹੈ, ਬਹੁਤ ਅੱਛਾ, ਬਹੁਤ ਹੀ ਵਧੀਆ।
ਦਸ ਚੋਂ ਦਸ ਨੰਬਰ ਹੈ ਜੀ।
ਕਾਫੀ ਚਿਰ ਤੋਂ ਇਦਾਂ ਦੀ ਕੋਈ ਮੂਵੀ ਨਹੀਂ ਦੇਖੀ, ਜਿਵੇਂ ਜਿਹਨੂੰ ਕਹਿੰਦੇ ਹੁੰਦੇ ਆ ਫੀਮੇਲ ਓਰੀਐਂਟਡ।
ਐਕਟਿੰਗ ਘੈਂਟ ਹੈ, ਸਾਰਾ ਕੁਝ ਓਕੇ ਹੈ ਜੀ।
ਲਾਸਟ ਵਿੱਚ ਕਾਫੀ ਇਮੋਸ਼ਨਲ ਕਰਦੀ ਹੈ ਐਂਡ ਉਹਦੀ ਪਰਫਾਰਮੈਂਸ, ਹਰਪ ਦੀ ਪਰਫਾਰਮੈਂਸ, ਅਨੀਤਾ ਮੈਡਮ ਇਕੱਤਰ।
ਦਸ ਆਊਟ ਆਫ ਵੀਹ ਦੇਣਾ ਚਾਹੁੰਦਾ ਮੈਂ ਇਸ ਫਿਲਮ ਨੂੰ, ਬਹੁਤ ਵਧੀਆ ਲੱਗੀ। ਜ਼ਿਆਦਾ ਵਧੀਆ ਲੱਗੀ। ਹਾਂਜੀ।
ਫਿਲਮ ਕਿਵੇਂ ਲੱਗੀ?
ਬਹੁਤ ਸੋਹਣੀ ਮੂਵੀ ਹੈ ਜੀ, ਇੱਕ ਨੈਚੁਰਲ ਜਿਹਾ ਆਰਟ ਹੈ, ਸੋਹਣੀ ਮੂਵੀ ਹੈ, ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੋਈ ਮੂਵੀ ਹੈ। ਸੋ ਸਾਰਿਆਂ ਨੂੰ ਦੇਖਣੀ ਚਾਹੀਦੀ ਆਪਣੀ ਫੈਮਿਲੀਜ਼ ਦੇ ਨਾਲ।
ਕਿਵੇਂ ਲੱਗੀ?
ਬਹੁਤ ਵਧੀਆ ਮੂਵੀ ਹੈ ਜੀ, ਦਸ ਚੋਂ ਦਸ ਨੰਬਰ ਹੈ ਜੀ। ਵਧੀਆ ਸਟੋਰੀ ਹੈ, ਐਕਟਿੰਗ ਘੈਂਟ ਹੈ, ਸਾਰਾ ਕੁਝ ਓਕੇ ਹੈ ਜੀ।
ਫਿਲਮ ਦੇਖੀ ਹੈ ਤੁਸੀਂ Raza -E Ishq, ਤੁਸੀਂ ਅਦਾਕਾਰੀ ਨੂੰ ਵੀ ਸਮਝਦੇ ਹੋ ਜਾਂ ਉਸ ਦੇ ਬਾਹਰ ਦੀ ਦੁਨੀਆ ਦੇ ਨਾਲ ਜੁੜੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ। ਸੋ ਇਹ ਕਹਾਣੀ ਐਜ਼ ਅ ਫੀਮੇਲ ਹੋਣ ਦੇ ਨਾਤੇ ਤੁਹਾਨੂੰ ਕਿੰਨਾ ਕੁ ਟੱਚ ਕੀਤੀ?
ਬਹੁਤ ਜ਼ਿਆਦਾ ਟੱਚ ਕੀਤਾ, ਕਿਉਂਕਿ ਕਾਫੀ ਚਿਰ ਤੋਂ ਇਦਾਂ ਦੀ ਕੋਈ ਮੂਵੀ ਨਹੀਂ ਦੇਖੀ, ਜਿਵੇਂ ਜਿਹਨੂੰ ਕਹਿੰਦੇ ਹੁੰਦੇ ਆ ਫੀਮੇਲ ਓਰੀਐਂਟਡ, ਔਰ ਦਿਖਾਇਆ ਕਿ ਲੇਡੀ ਕਿੱਦਾਂ ਆਪਣੇ ਵਾਸਤੇ ਸਟੈਂਡ ਅਪ ਲੈਂਦੀ ਹੈ। ਔਰ ਥੀਏਟਰ ਦੀ ਕੁੜੀ ਹੈ, ਸੇਮ ਥੀਏਟਰ ਜਿੱਥੋਂ ਮੈਂ ਥੀਏਟਰ ਕੀਤਾ, ਅਨੀਤਾ ਸਬਦੀਸ਼ ਮੈਮ ਦੇ ਨਾਲ ਮੈਂ ਬੈਠ ਕੇ ਮੂਵੀ ਦੇਖੀ, ਤਾਂ ਲੱਗਦਾ ਹੈ ਕਿ ਚਾਂਸਸ ਹੁਣ ਮਿਲ ਰਹੇ ਨਿਊ ਫੇਸਿਸ ਨੂੰ, ਔਰ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਬੜਾ ਚੰਗਾ ਟੌਪਿਕ ਲਿੱਤਾ ਹੈ।
ਕੁਝ ਹੋਰ ਮੈਮ ਜੋ ਤੁਸੀਂ ਫਿਲਮ ਦੇਖਦੇ ਵਕਤ ਆਬਜ਼ਰਵ ਕਰ ਰਹੇ ਸੀ, ਕਿਉਂਕਿ ਸਾਰੇ ਪੇਸ਼ੈਂਸਲੀ ਬੈਠ ਕੇ ਉਸ ਫਿਲਮ ਦਾ ਆਨੰਦ ਮਾਣ ਰਹੇ ਸੀ।
ਦੇਖੋ, ਇੱਦਾਂ ਨਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਮੂਵੀ ਦੇ ਵਿੱਚ ਤੁਸੀਂ ਫਾਈਟ ਹੋਵੇ ਜਾਂ ਬਹੁਤ ਸੌਂਗਸ ਹੋਣ ਤਾਂ ਹੀ ਚੰਗੀ ਲੱਗਦੀ ਹੈ, ਕਿ ਜ਼ਿਆਦਾ ਗਲੈਮਰ ਦਿਖਾਓ। ਬੜੀ ਸਾਫ਼ ਸੁਥਰੀ ਤੇ ਵਿਦਆਊਟ ਗਲੈਮਰ ਇਸ ਕਹਿ ਸਕਦੇ ਕਿ ਕੋਈ ਮੋਟਿਵ ਹੈਗਾ ਦਿਖਾਉਣ ਦਾ, ਔਰ ਤੁਸੀਂ ਨਵੇਂ ਟੌਪਿਕ ਚੁਣਦੇ ਹੋ ਤੇ ਸਾਰਿਆਂ ਨੇ ਬੜੇ ਸ਼ਾਂਤੀ ਨਾਲ ਬੈਠ ਕੇ ਬੜੇ ਇੰਜੋਏ ਕੀਤੀ ਮੂਵੀ। ਇੱਦਾਂ ਹੋਣੀ ਚਾਹੀਦੀ, ਜ਼ਰੂਰੀ ਨਹੀਂ ਹਰ ਮੂਵੀ ਤੁਸੀਂ ਗਲੈਮਰ ਦਿਖਾਓਗੇ ਤਾਂ ਹੀ ਚੱਲਦੀ ਹੈ। ਆਈ ਵਿਸ਼ ਕਿ ਇਹ ਜ਼ਿਆਦਾ ਚੱਲੇ ਔਰ ਲੋਕ ਜ਼ਿਆਦਾ ਤੋਂ ਜ਼ਿਆਦਾ ਦੇਖਣ ਆਉਣ।
Thank you so ਤੁਹਾਨੂੰ ਕਿਵੇਂ ਲੱਗੀ?
You welcome.
ਵਧੀਆ ਲੱਗੀ ਆ। ਦੇਖੋ, ਸਾਡਾ ਤਾਂ ਥੀਏਟਰ ਵਾਲਾ ਮਿੱਤਰ ਹੈ ਅਮਿਤ ਸਨੋਰੀਆ, ਸੋ ਬੜੀ ਖੁਸ਼ੀ ਹੋਈ ਕਿ ਥੀਏਟਰ ਵਾਲੇ ਬੰਦੇ ਸਿਨੇਮੇ ਤੱਕ ਪਹੁੰਚੇ ਨੇ। ਸੋ ਪੰਜਾਬੀ ਸਿਨੇਮਾ ਜੇ ਕੋਈ ਅੱਗੇ ਹੁਣ ਲੈ ਕੇ ਜਾਊਗਾ, ਸੋ ਇਹੋ ਜਿਹੇ ਬੰਦੇ, ਨਵੇਂ ਟੈਲੈਂਟਡ ਲੋਕ ਆਉਣਗੇ ਤਾਂ ਹੀ ਲੈ ਕੇ ਜਾਣਗੇ। ਬੜੇ ਲਿਮਟਿਡ ਜਿਹੇ ਬਜਟ ਦੇ ਵਿੱਚ ਇੱਕ ਬੜੀ ਖੂਬਸੂਰਤ ਜਿਹੀ ਕਹਾਣੀ, ਅਮਿਤ ਨੇ, ਬਾਕੀ ਸਾਰੀ ਕਾਸਟ ਨੇ ਬੜਾ ਸੋਹਣਾ ਕੰਮ ਕੀਤਾ। ਸੋ ਸਾਨੂੰ ਚੰਗਾ ਲੱਗਾ ਇੱਥੇ ਆ ਕੇ, ਅਸੀਂ ਉਹਦੀ ਹੌਸਲਾ ਅਫਜ਼ਾਈ ਲਈ ਆਏ ਸੀਗੇ। ਸੋ ਵਧੀਆ ਵਰਥ ਸੀਗਾ ਇੱਥੇ ਆਉਣਾ, ਇੰਨਾ ਟਾਈਮ ਸਪੈਂਡ ਕਰਨਾ। Thank you.
Film ਦੇ ਵਿੱਚ ਨਾ ਮੈਨੂੰ ਇਦਾਂ ਲੱਗਿਆ ਕਿ ਇਹ ਆਨੰਦ ਪ੍ਰਿਆ ਦੀ ਫਿਲਮ ਸੀ ਇੱਕ ਤਰ੍ਹਾਂ ਨਾਲ।
ਹਾਂ, ਨਹੀਂ, ਬਿਲਕੁਲ ਬਹੁਤ ਸੋਹਣਾ ਕੰਮ ਸੀਗਾ ਕੁੜੀ ਦਾ। ਬਾਕੀ ਕਰੈਕਟਰਾਂ ਨੇ ਵੀ ਸਾਰਾ ਆਪਣਾ ਆਪਣਾ ਜਸਟੀਫਾਈ ਕੀਤਾ ਔਰ ਲਾਸਟ ਵਿੱਚ ਕਾਫੀ ਇਮੋਸ਼ਨਲ ਕਰਦੀ ਹੈ ਐਂਡ ਉਹਦੀ ਪਰਫਾਰਮੈਂਸ, ਹਰਪ ਦੀ ਪਰਫਾਰਮੈਂਸ, ਅਨੀਤਾ ਮੈਡਮ ਇਕੱਤਰ, ਸਾਰਿਆਂ ਨੇ ਆਪਣਾ ਆਪਣਾ ਕਰੈਕਟਰ ਬੜਾ ਸੋਹਣਾ ਨਿਭਾਇਆ।
ਬਹੁਤ ਸੋਹਣੀ ਮੂਵੀ ਹੈ ਜੀ, ਘੈਂਟ ਆ।
ਤੁਹਾਨੂੰ ਆਪਣੀ ਫਿਲਮ ਦੇਖ ਕੇ ਕਿਵੇਂ ਦਾ ਲੱਗਿਆ ਜਿਹਦੇ ਨਾਲ ਤੁਸੀਂ ਜੁੜੇ ਹੋਏ ਸੀ?
ਅਸੀਂ ਤੇ ਬਹੁਤ ਵਧੀਆ ਸੀ ਤੇ ਮਤਲਬ ਵਧੀਆ ਬਣਾਈ ਹੈ, ਬਹੁਤ ਘੈਂਟ ਮੂਵੀ ਬਣੀ ਵੈਸੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਫਿਲਮ ਲੱਗੀ, ਬਹੁਤ ਵਧੀਆ।
ਅੱਖਾਂ ਤਾਂ ਨਹੀਂ ਭਰ ਹੋਈਆਂ ਬਾਅਦ 'ਚ?
ਬਹੁਤ ਜ਼ਿਆਦਾ, ਮੈਂ ਤਾਂ ਵਿੱਚ ਰੋਂਦਾ ਰਿਹਾ।
ਚਲੋ thank you ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕੁਝ ਸਪੈਸ਼ਲ ਕਹਿਣਾ ਚਾਹੋਗੇ, ਕਿਉਂਕਿ ਇੱਕ ਆਰਟ ਫਿਲਮ ਤੇ ਸੀ ਲੇਕਿਨ ਉਹਦੀ ਕਹਾਣੀ ਬਹੁਤ ਟੱਚਿੰਗ।
ਹਾਂਜੀ, ਕਹਾਣੀ ਬਹੁਤ ਟੱਚਿੰਗ ਸੀ, ਆਰਟ ਦਾ ਕੰਮ ਬਹੁਤ ਸੋਹਣਾ ਸੀਗਾ। ਬਾਕੀ ਮੈਂ ਤਾਂ ਇਹ ਕਹਿਣਾ ਕਿ ਨਫ਼ਰਤ ਦੇ ਦੰਗੇ ਬਹੁਤ ਹੁੰਦੇ ਆ ਦੇਸ਼ 'ਚ, ਇਹ ਮੁਹੱਬਤ ਦੇ ਦੰਗੇ ਦਾ ਪੈਗਾਮ ਦਿੰਦੀ ਫਿਲਮ ਆ ਤੇ ਸਾਰਿਆਂ ਨੂੰ ਵੇਖਣੀ ਚਾਹੀਦੀ ਹੈ।
ਤੁਹਾਨੂੰ ਇਦਾਂ ਵੀ ਲੱਗਦਾ ਹੈ ਕਿ ਸਿਨੇਮਾ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿਸੇ ਚੀਜ਼ ਨੂੰ ਆਪਾਂ ਬਹੁਤਾ ਹਾਈਲਾਈਟ ਕਰਕੇ ਦਿਖਾਈ ਜਾਈਏ, ਸੋਹਣੀਆਂ ਕਹਾਣੀਆਂ ਤੇ ਬਹੁਤ ਆਰਾਮ ਨਾਲ ਫਿਲਮਾਂ ਬਣਾਈਆਂ ਜਾ ਸਕਦੀਆਂ?
ਹਾਂਜੀ ਬਿਲਕੁਲ, ਇਸ ਜਿਹੜੀ ਫੁਲਵਾੜੀ ਹੈ ਸਾਡੀ ਫਿਲਮਾਂ ਦੀ, ਜਿਹੜੀ ਫੁਲਵਾੜੀ ਹੈ, ਉਹਦਾ ਇੱਕ ਇਹ ਵੀ ਇੱਕ ਖੂਬਸੂਰਤ ਫੁੱਲ ਹੈ ਤੇ ਇਹਨਾਂ ਨੂੰ ਵੀ ਸਪੇਸ ਵੀ ਦੇਣੀ ਚਾਹੀਦੀ ਹੈ ਤੇ ਆਡੀਅੰਸ ਨੂੰ ਵੇਖਣਾ ਵੀ ਚਾਹੀਦਾ ਤੇ ਇੱਕ ਸਕੂਨ ਵੀ ਆਉਂਦਾ ਕਿ ਬਾਹਲਾ ਕੋਈ ਸ਼ੋਰ ਸ਼ਰਾਬੇ ਦੀ ਲੋੜ ਨਹੀਂ, ਤੁਸੀਂ ਬਹੁਤ ਸਾਦਗੀ ਨਾਲ। ਐਕਚੁਅਲ 'ਚ ਜੇ ਦੇਖੀਏ ਤਾਂ ਜ਼ਿੰਦਗੀ ਤਾਂ ਜੇ ਮੱਧ ਵਰਗੀ ਪਰਿਵਾਰਾਂ ਦੀ ਜ਼ਿੰਦਗੀ ਇਹੀ ਹੈ, ਉਹਦਾ ਢੰਗ ਔਰ ਤਰੀਕਾ, ਉਹ ਸਲੀਕਾ, ਉਹ ਕਾਸਟਿਊਮ ਐਜ਼ it is ਤੇ ਇਹੀ ਹੋਣੇ ਚਾਹੀਦੇ ਆ। ਤੇ ਇੱਕ ਬਹੁਤ ਕਿ ਡਰਾਮੇ ਤੋਂ ਜਾਂ ਐਕਸ਼ਨ ਤੋਂ ਜਾਂ ਹੋਰ ਲਾਫਿੰਗ ਤੋਂ ਹਟ ਕੇ ਉਹ ਉਹ ਵੀ ਇੱਕ ਚੰਗੇ ਫੁੱਲ ਨੇ, ਉਹ ਵੀ ਖੂਬਸੂਰਤ ਨੇ। ਉਸੇ ਫੁਲਵਾੜੀ ਚੋਂ ਇੱਕ ਇਹ ਬਹੁਤ ਖੂਬਸੂਰਤ ਫੁੱਲ ਹੈ ਜਿਹੜਾ ਆਰਟ ਆਰਟ ਮੂਵੀ ਦਾ ਇੱਕ ਕਨਸੈਪਟ ਹੈ ਜਿਹੜਾ, ਪਰ ਬਹੁਤ ਅੱਛੀ ਹੈ। Thank you.
ਹਾਂਜੀ, ਬਿਲਕੁਲ ਦੇਖੀ ਹੈ। ਮੈਂ ਥੋੜ੍ਹਾ ਫਿਲਮ ਦੇਖਣ ਦੇ ਵਿੱਚ ਥੋੜ੍ਹਾ ਜਿਹਾ ਮੈਂ ਕਿਸੇ ਹੋਰ ਕਿੱਧਰ ਰੁਝੇਵੇਂ ਕਰਕੇ ਲੇਟ ਹੋ ਗਈ ਸੀ, ਬਟ ਫਿਲਮ ਮੈਂ ਜਿੰਨਾ ਕੁ ਪੋਰਸ਼ਨ ਦੇਖਿਆ, ਬਹੁਤ ਹੀ ਸਾਦਾ ਅਤੇ ਬਹੁਤ ਹੀ ਪ੍ਰਭਾਵਸ਼ਾਲੀ। ਮਤਲਬ ਜਿਹੜੀ ਕੁੜੀ ਨੇ ਦੇ ਕਰੀ ਹੈਗੀ ਹੈ, ਆਪਣੀ ਐਕਟ ਕੀਤਾ ਕੁੜੀ ਨੇ, ਲੜਕੀ ਜਿਹੜੀ ਆਪਣੀ ਹੀਰੋਇਨ ਹੈ, ਬਹੁਤ ਅੱਛਾ, ਬਹੁਤ ਹੀ ਵਧੀਆ। ਅਤੇ ਡਾਇਰੈਕਸ਼ਨ ਦੇ ਪੱਖੋਂ ਵੀ ਫਿਲਮ ਮੈਂ ਕਹੂੰਗੀ ਬਹੁਤ ਅੱਛੀ, ਬਾਕਮਾਲ ਸੀਗੀ ਅਤੇ ਬਹੁਤ ਹੀ ਡਾਇਰੈਕਟਰ ਨੇ ਵੀ ਜਿਹੜਾ ਹੈਗਾ ਹੈ, ਉਹ ਵੀ ਵਧਾਈ ਦੇ ਪਾਤਰ ਨੇ। ਉਹਨਾਂ ਨੇ ਬੜਾ ਰਿਐਲਿਟੀ ਦੇ ਨੇੜੇ ਹੋ ਕੇ ਰਹਿਣ ਦੀ ਕੋਸ਼ਿਸ਼ ਕੀਤੀ ਗਈ ਹੈ, ਬੜਾ ਰਿਐਲਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਫਿਲਮ ਬਣਾਈ ਹੈ। ਅਤੇ ਇਸਾਂ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਹੈਗੀਆਂ ਨੇ ਪ੍ਰਮੋਟ ਹੋਣੀਆਂ ਚਾਹੀਦੀਆਂ ਨੇ ਅਤੇ ਸਾਡੇ ਰੰਗਮੰਚ ਦੇ ਬੱਚਿਆਂ ਨੇ ਇਕੱਠੇ ਹੋ ਕੇ ਫਿਲਮ ਬਣਾਈ ਹੈਗੀ ਹੈ, ਬਹੁਤ ਵਧਾਈ ਦੇ ਪਾਤਰ ਹੈਗੇ ਨੇ। ਅਤੇ ਤੁਸੀਂ ਇਹਨਾਂ ਨੂੰ, ਤੁਸੀਂ ਅਤੇ ਅਸੀਂ ਅਸੀਂ ਇਹਨਾਂ ਨੂੰ ਪ੍ਰਮੋਟ ਕਰਨਾ ਅਤੇ ਪ੍ਰਮੋਟ ਜ਼ਰੂਰ ਕਰਿਓ ਤਾਂ ਕਿ ਇੱਦਾਂ ਦੀਆਂ ਫਿਲਮਾਂ ਸਾਨੂੰ ਦੇਖਣ ਲਈ ਮਿਲਣ ਅਤੇ ਇਹਨਾਂ ਬੱਚਿਆਂ ਦੀ ਵੀ ਹੌਸਲਾ ਅਫਜ਼ਾਈ ਹੋ ਸਕੇ ਜਿਸ ਟੀਮ ਨੇ ਬਣਾਈ ਹੈ। ਸੋ ਕੰਗ੍ਰੈਚੁਲੇਸ਼ਨ ਸਾਰੀ ਟੀਮ ਨੂੰ, ਮੇਰੇ ਵੱਲੋਂ ਬਹੁਤ ਦੁਆਵਾਂ। Thank you, ਮਿਹਰਬਾਨੀ।
ਬਹੁਤ ਵਧੀਆ, ਬਹੁਤ very good.
Yeah, good movie. Yeah, good.
ਦੇਖਣੀ ਚਾਹੀਦੀ ਫੈਮਿਲੀ ਨੂੰ, ਸਾਰਿਆਂ ਨੂੰ ਦੇਖਣੀ ਚਾਹੀਦੀ।
Family ਦੇਖਣੀ ਚਾਹੀਦੀ ਹੈ।
ਕੋਈ ਸਪੈਸ਼ਲ?
ਨਾਲੇ it's a good concept. Actually, uh, lots of movies are made in Punjabi, Punjabi, but they are somehow actually doesn't doesn't related to actual uh, reality. Uh, uh, ਨਾਲੇ ਐਕਚੁਅਲੀ ਕਮੇਡੀ ਕਰ ਐਵੇਂ ਹੱਸੀ ਜਾਣਾ, ਉਹ good movie, excellent.
Reality ਐਵੇਂ ਜੱਟ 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 ਫਲਾਨਾ ਜੱਟ, ਬਕਵਾਸ ਯਾਰ।
Yeah, okay.
ਹਾਂਜੀ।
ਕਿਵੇਂ ਲੱਗੀ ਤੁਹਾਨੂੰ?
ਦਸ ਆਊਟ ਆਫ ਵੀਹ ਦੇਣਾ ਚਾਹੁੰਦਾ ਮੈਂ ਇਸ ਫਿਲਮ ਨੂੰ, ਬਹੁਤ ਵਧੀਆ ਲੱਗੀ।
ਇੰਨੀ ਜ਼ਿਆਦਾ ਵਧੀਆ ਲੱਗੀ?
ਹਾਂਜੀ।
ਕੁਝ ਹੋਰ ਸਪੈਸ਼ਲ ਜੋ ਤੁਸੀਂ ਫੀਲ ਕਰ ਰਹੇ ਸੀ ਅੰਦਰ ਬੈਠ?
ਜਦੋਂ ਉਹਨਾਂ ਦਾ ਤਾਂਗਾ ਸੀ, ਜਦੋਂ ਉਹਨਾਂ ਨੇ ਵੇਖਿਆ ਤਾਂਗੇ ਦੇ ਪਿੱਛੇ ਛੱਡ ਕੇ, ਉਹ ਬਹੁਤ ਵਧੀਆ ਮੈਨੂੰ ਲੱਗਿਆ। ਅਤੇ ਜਦੋਂ ਉਹਨਾਂ ਨੇ ਕੀ ਕਹਿੰਦੇ ਉੱਥੇ ਸਲਿੱਪ ਰੱਖੀ ਸੀ, ਉਹ ਵੀ ਬਹੁਤ ਵਧੀਆ ਲੱਗਿਆ ਮੈਨੂੰ। ਬਸ।
ਤੁਹਾਨੂੰ ਕਿਵੇਂ ਲੱਗੀ ਫਿਲਮ?
ਵਧੀਆ ਲੱਗੀ।
ਵਧੀਆ ਲੱਗੀ। ਕਿੰਨੇ ਸਟਾਰ ਦਵੋਗੇ ਪੰਜ ਦੇ ਵਿੱਚੋਂ?
ਪੰਜ ਦੇ ਵਿੱਚੋਂ ਦਸ।
ਓਕੇ, ਤੁਸੀਂ?
Hundred.
Hundred. Thank you, thank you so much. Film ਕਿਵੇਂ ਲੱਗੀ ਤੁਹਾਨੂੰ? ਫਿਲਮ ਦੇ ਬਾਰੇ ਕੁਝ ਸਪੈਸ਼ਲ ਕਹਿਣਾ ਚਾਹੋ?
ਬਹੁਤ ਵਧੀਆ ਸੀ ਜੀ, ਬਹੁਤ ਵਧੀਆ। Special better than Animal.
Okay, film ਕਿਵੇਂ ਲੱਗੀ?
ਬਹੁਤ ਵਧੀਆ ਫਿਲਮ ਹੈ ਜੀ। ਐਕਚੁਅਲ ਸਿਨੇਮਾ ਇਹ ਹੈ ਜਿਹੜਾ ਫਿਲਮ ਦੇਖੀ Raza -E Ishq, ਅਮਿਤ ਸਨੋਰੀਆ ਨੇ ਬਣਾਈ ਹੈ। ਬਹੁਤ ਵਧੀਆ ਫਿਲਮ ਬਣੀ ਹੈ ਤੇ ਲੋਕਾਂ ਨੂੰ ਦੇਖਣਾ ਚਾਹੀਦਾ ਇਹ ਸਿਨੇਮਾ। ਅੱਜ ਅੱਜ ਦੀ ਡੇਟ 'ਚ ਇਹ ਸਿਨੇਮਾ ਬਣ ਨਹੀਂ ਰਿਹਾ, ਬਟ ਬਣਨਾ ਚਾਹੀਦਾ ਹੈ। ਬਹੁਤ ਅ, ਅੱਛਾ ਸਿਨੇਮਾ ਬਣਾਇਆ ਇਹਨਾਂ ਨੇ।
ਅਸੀਂ ਤੁਹਾਡਾ ਵੀ ਕਿਰਦਾਰ ਦੇਖਿਆ।
Thank you, thank you ਜੀ।